ਸਕੇਲ ਤੇ ਜਿਹੜੇ ਫਲੱਡਸ ਆਏ ਸੀ, ਉਸ ਤੋਂ ਬਾਅਦ ਇਹ ਬਹੁਤ ਹੀ ਭਿਆਨਕ ਕਿਸਮ ਦੇ ਜਿਹੜੇ ਹੜ੍ਹ ਆਏ ਆ, ਉਹਦੇ 'ਚ ਤਕਰੀਬਨ ਜਿਹੜੇ ਆਪਣੇ ਬਾਰਾਂ ਜਾਂ ਤੇਰਾਂ ਜ਼ਿਲ੍ਹੇ ਜਿਹੜੇ ਹੈਗੇ ਆ ਉਹ ਅਫੈਕਟਡ ਆ ਔਰ ਸਾਡੇ ਪੰਜ ਛੇ ਜ਼ਿਲ੍ਹੇ ਜ਼ਿਆਦਾ ਅਫੈਕਟਡ ਹੈਗੇ ਆ, ਜਿਹਨਾਂ 'ਚ ਪਟਿਆਲਾ ਮੇਰਾ ਆਪਣਾ ਏਰੀਆ ਵੀ ਔਰ ਮੇਰੀ ਕਨਸਟੀਚੁਐਂਸੀ ਵੀ ਸੀ। ਅ, ਇਸ ਵਾਰੀ ਸਾਡੇ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਏਰੀਅਲ ਸਰਵੇ ਦੀ ਬਜਾਏ ਉਹਨਾਂ ਨੇ ਗਰਾਊਂਡ ਤੇ ਜਾ ਕੇ ਲੋਕਾਂ ਦੇ ਵਿੱਚ ਗਏ ਔਰ ਉਹਨਾਂ ਨੇ ਜੋ ਉਹਨਾਂ ਦੇ ਦਿਸ਼ਾ ਨਿਰਦੇਸ਼ ਸੀਗੇ, ਸਾਰੇ ਮੰਤਰੀ ਔਰ ਸਾਰੇ ਐਮਐਲਏ ਔਰ deputy commissioner, SSP, civil surgeon, ਜਿੰਨੇ ਵੀ ਪ੍ਰਸ਼ਾਸਨ ਸੀਗਾ, ਉਹ ਸਾਰੇ ਫੀਲਡ ਦੇ ਵਿੱਚ ਸੀਗੇ, ਲੋਕਾਂ ਦੇ ਵਿੱਚ ਸੀਗੇ ਡਿਊਰਿੰਗ ਦਾ ਕ੍ਰਾਈਸਿਸ, ਫਰੋਮ ਜਦੋਂ ਸ਼ੁਰੂ ਤੋਂ, ਜਦੋਂ ਫਲੱਡਸ ਆਉਣ ਤੋਂ, ਜਦੋਂ ਹੈਵੀ ਰੇਨ ਹੋ ਰਹੀ ਸੀ, ਵੈਨ ਜਦੋਂ it was predicted, ਤੇ ਸਾਰੀ ਅਸੀਂ ਤਿਆਰੀ ਵੀ ਕੀਤੀ ਸੀ। ਅ, ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ, ਮਤਲਬ ਕਰੋੜਾਂ 'ਚ ਨਹੀਂ, ਅਰਬਾਂ 'ਚ, ਖਰਬਾਂ 'ਚ ਹੋਇਆ, ਲੇਕਿਨ ਲਾਸ ਆਫ ਲਾਈਫ ਵੀ ਹੋਇਆ, ਪਰ ਉਦੋਂ ਅਸੀਂ ਬਹੁਤ ਸਾਰੇ ਲੋਕਾਂ ਨੂੰ ਕੱਢ ਸਕੇ ਔਰ ਜਿਹੜਾ ਰੈਸਕਿਊ ਇਮੀਡੀਏਟ ਹੁੰਦਾ ਔਰ ਰਿਲੀਫ ਉਹ ਬਹੁਤ ਪ੍ਰੋਮਪਟਲੀ ਹੋਇਆ। ਔਰ ਉਹਦੇ ਵਾਸਤੇ ਅ, ਜਿੰਨੇ ਉਹਦੇ ਚ ਐਨ ਜੀ ਓਜ਼ ਔਰ ਮਿਲਟਰੀ ਔਰ ਐਨ ਡੀ ਆਰ ਐਫ, ਉਹਨਾਂ ਦੀਆਂ ਟੀਮਾਂ ਦਾ ਵੀ ਬਹੁਤ ਹੀ ਔਰ ਬਹੁਤ ਸਾਰੀਆਂ ਐਨ ਜੀ ਓਜ਼ ਦਾ ਵੀ ਬਹੁਤ ਸ਼ਲਾਘਾਯੋਗ ਕੰਮ ਰਿਹਾ। ਔਰ ਲੋਕਾਂ ਨੂੰ at the time of worst crisis, ਮੈਂ ਪਟਿਆਲੇ ਦਾ ਮੈਂ ਆਈ ਵਿਟਨੈਸ ਹਾਂ ਕਿ ਪੰਜਾਹ ਪੰਜਾਹ ਟਰਾਲੀਆਂ ਬਣਾ ਕੇ ਪਿੰਡਾਂ ਦੇ ਲੋਕਾਂ ਨੇ ਵੀ, ਐਨ ਜੀ ਓਜ਼, ਧਾਰਮਿਕ ਸੰਸਥਾ, ਹੋਰ ਵੀ ਜਿੰਨੇ ਪ੍ਰਸ਼ਾਸਨ ਦੇ ਨਾਲ ਥਰੂ ਜਿਹੜੇ ਸੀਗੇ, ਅਸੀਂ ਸਾਰਿਆਂ ਤੱਕ ਖਾਣਾ ਔਰ ਡਿਊਰਿੰਗ ਰੈਸਕਿਊ ਦੇ ਅਸੀਂ ਜਦੋਂ ਕਰ ਰਹੇ ਸੀ ਉਦੋਂ ਨਾਲ ਕਰ ਸਕੇ। ਤੇ ਦੂਜਾ ਸਾਡਾ ਸੀਗਾ ਕਿ ਜਿਹੜਾ ਸਾਡਾ ਮੈਡੀਕਲ ਰਿਸਪੌਂਸ ਸੀਗਾ, ਉਹ ਪਟਿਆਲੇ ਦੇ ਵਿੱਚ ਸਾਡੇ ਸਟੇਟ ਪ੍ਰੈਜ਼ੀਡੈਂਟ ਵੀ ਸੀਗੇ ਔਰ ਸਾਡਾ ਜਿਹੜਾ ਪਟਿਆਲੇ ਦਾ ਯੂਨਿਟ ਹੈ, ਅਸੀਂ ਪਹਿਲਾਂ ਕਸ਼ਮੀਰ ਦੇ ਵਿੱਚ ਜਾਂ ਨੇਪਾਲ ਦੇ ਵਿੱਚ ਅ, ਅਸੀਂ ਇਕੱਠੇ ਹੋ ਕੇ ਪਹਿਲਾਂ ਵੀ ਅਸੀਂ ਰਿਲੀਫ ਕੀਤੇ, ਸਾਡਾ ਥੋੜ੍ਹਾ ਜਿਹਾ ਤਜਰਬਾ ਸੀਗਾ। ਸੋ ਅਸੀਂ ਇਮੀਡੀਏਟਲੀ ਉਹਨਾਂ ਨੇ ਜਦੋਂ ਇੱਕ ਬੰਦੇ ਨੂੰ ਰੈਸਕਿਊ ਕਰਕੇ ਲੈ ਕੇ ਆਉਂਦੇ ਸੀ, ਸਾਹਮਣੇ ਐਂਬੂਲੈਂਸ ਖੜ੍ਹੀ ਹੁੰਦੀ ਸੀ। ਸਾਨੂੰ ਅ, ਸਾਡੀਆਂ ਆਪਣੀਆਂ ਸਰਕਾਰੀ ਟੀਮਾਂ ਸੀਗੀਆਂ ਪੱਚੀ ਤੀਹ ਦੇ ਕਰੀਬ, ਸਾਨੂੰ ਤੇਰਾਂ ਟੀਮਾਂ ਸਾਨੂੰ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ, ਇਹ ਵੀ ਇੱਕ ਅਨਪ੍ਰੈਸੀਡੈਂਟਡ ਸੀਗਾ ਕਿ ਪਹਿਲੀ ਵਾਰੀ ਇਸ ਲੈਵਲ ਦੀ ਕੋਆਪਰੇਸ਼ਨ। ਔਰ ਇਸੇ ਤਰ੍ਹਾਂ ਉਹਨਾਂ ਨੇ ਸਾਨੂੰ ਅ, ਜਿਹੜੀਆਂ ਮੈਡੀਸਨ, ਡਾਕਟਰ, ਸਾਰਾ ਸਟਾਫ, ਔਰ ਨਵੇਂ ਸ਼ਹਿਰ ਦੇ ਵਿੱਚ ਸਾਡਾ ਜਿਹੜਾ ਹਸਪੀਟਲ ਆ ਉਹ ਕੱਟ ਆਫ ਹੋ ਗਿਆ ਸੀਗਾ, I M A ਨੇ ਸਾਨੂੰ ਸੱਤਰ ਬੈੱਡਸ ਇਮੀਡੀਏਟਲੀ ਦੇ ਦਿੱਤੇ, ਅਸੀਂ ਸਰਵਿਸਿਜ਼ ਪ੍ਰੋਵਾਈਡ ਕਰ ਸਕੇ। ਅ, ਮੇਰੇ ਦੌਰੇ ਦਾ ਮਕਸਦ ਇਹ ਵੀ ਹੈ ਕਿ ਆਪਣੇ ਕਿੱਥੇ ਗਰਾਊਂਡ ਰਿਐਲਿਟੀ ਕੀ ਹੈਗੀ ਆ, ਉਹ ਜ਼ਮੀਨ ਤੇ ਜਾ ਕੇ ਦੇਖਣਾ। ਬਲਾਚੌਰ ਦਾ ਹਸਪੀਟਲ ਹੀ ਡੁੱਬ ਗਿਆ ਸੀਗਾ ਔਰ ਬਹੁਤ ਸਾਰੀਆਂ ਕਾਲਨੀਜ਼ ਵੀ ਤੁਸੀਂ ਦੇਖਿਆ ਹੈਗਾ ਵੀ ਉਹਦੇ ਜਿਹੜੇ ਸਟਰਕਚਰਲ ਡਿਫੈਕਟ ਹੈਗੇ ਉਹ ਵੀ ਸਾਨੂੰ ਪਤਾ ਲੱਗ ਰਹੇ ਆ ਔਰ ਅਸੀਂ ਰੈਸਕਿਊ ਔਰ ਰਿਲੀਫ ਕੀਤਾ। ਹੁਣ ਜਿਹੜਾ ਰੀਹੈਬਿਲਿਟੇਸ਼ਨ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਉਹਦਾ ਇੱਕ ਸਰਵੇ ਕਰਕੇ ਸਾਰੀ ਪਲੈਨਿੰਗ ਕਰ ਰਹੇ ਆ। ਜਿਹੜਾ ਇਮੀਡੀਏਟ ਰਿਸਕ ਹੈਗਾ ਉਹ ਹੈਗਾ ਹੁਣ ਵਾਟਰ ਬੋਰਨ ਡਿਜ਼ੀਜ਼ਸ ਔਰ ਵੈਕਟਰ ਬੋਰਨ ਡਿਜ਼ੀਜ਼ਸ, ਜਿਹਦੇ ਚ ਡਾਇਰੀਆ ਔਰ ਮੱਖੀਆਂ ਮੱਛਰਾਂ ਨਾਲ ਹੋਣ ਵਾਲੇ ਮਲੇਰੀਆ, ਡੇਂਗੂ, ਚਿਕਨਗੁਨੀਆ, ਇਹਨਾਂ ਬਿਮਾਰੀਆਂ ਦਾ ਰਿਸਕ ਬਹੁਤ ਵੱਧ ਜਾਂਦਾ। ਇਹ ਕਿਤੇ ਵੀ ਕੋਈ ਐਪੀਡੈਮਿਕ ਨਾ ਹੋਵੇ, ਉਹਦੀ ਸਾਰੀ ਤਿਆਰੀ ਕਰਨੀ, ਕੋਆਪਰੇਸ਼ਨ ਕਰਨੀ, ਕੋਲੈਬੋਰੇਸ਼ਨ ਕਰਨੀ। ਜਿਵੇਂ ਮੈਂ ਹੁਣ ਜਿਹੜੇ ਜ਼ਿਲ੍ਹੇ ਕਰਕੇ ਆਇਆ, ਜਲੰਧਰ ਦੇ ਵਿੱਚ ਉਹਨਾਂ ਕੋਲੇ ਪੱਚੀ ਐਮਰਜੈਂਸੀ ਰਿਸਪੌਂਸ ਟੀਮਾਂ ਐਂਬੂਲੈਂਸ ਵਾਲੀਆਂ ਸੀਗੀਆਂ। ਉੱਥੇ ਜਿੰਨੇ ਨਰਸਿੰਗ ਕਾਲਜ ਸੀਗੇ ਪ੍ਰਾਈਵੇਟ, ਜਿੰਨੇ ਡੈਂਟਲ ਕਾਲਜ ਸੀਗੇ, ਉਹਨਾਂ ਦੇ ਬਹੁਤ ਅੱਛੀ ਕੋਆਪਰੇਸ਼ਨ ਹੈ। I M A ਨੇ ਦਸ ਦੇ ਦਿੱਤੀਆਂ।
ਪੱਚੀ ਤੋਂ ਪੰਜਾਹ ਹੋ ਗਈਆਂ ਉਹਨਾਂ ਦੀਆਂ, ਮੈਨੂੰ ਲੱਗਦਾ ਕੱਲ੍ਹ ਤੱਕ ਉਹਨਾਂ ਦੀਆਂ ਪੰਜਾਹ ਦੀਆਂ ਵੀ ਸੱਠ ਜਾਂ ਸੱਤਰ ਹੋ ਜਾਣਗੀਆਂ। ਕਈ ਜਗ੍ਹਾ 'ਤੇ ਅਸੀਂ ਸਵੇਰੇ ਮਾਰਨਿੰਗ ਆਵਰਸ ਵਿੱਚ ਅੱਠ ਤੋਂ ਦੋ ਸੇਵਾ ਦੇ ਰਹੇ ਸੀਗੇ, ਹੁਣ ਦੋ ਤੋਂ ਰਾਤ ਨੂੰ ਅੱਠ ਦਸ ਵਜੇ ਤੱਕ ਵੀ ਸੇਵਾ ਦੇ ਦਾਂਗੇ। ਅਸੀਂ ਡਬਲ ਸ਼ਿਫਟ ਕਰ ਰਹੇ ਹਾਂ ਉਹਨਾਂ ਦੀ ਔਰ we are keeping a very close watch ਵੀ ਜੇ ਕਿਤੇ ਵੀ ਪੰਜ ਤੋਂ ਜ਼ਿਆਦਾ ਕੋਈ ਡਾਇਰੀਆ ਦੇ ਪੇਸ਼ੈਂਟਸ ਜਾਂ ਫੀਵਰ ਦੇ ਪੇਸ਼ੈਂਟਸ ਆਉਂਦੇ ਆ। ਇੱਕ ਜਗ੍ਹਾ ਆਏ ਸੀ, ਮੋਹਾਲੀ ਦੇ ਵਿੱਚ ਆਏ ਸੀ, ਫਿਰ ਅਸੀਂ ਉੱਥੇ ਜਿਹੜੇ ਸਾਰੇ ਘਰਾਂ ਦਾ ਪਾਣੀ ਟੈਸਟ ਹੁੰਦਾ ਜੀ, ਸਾਰੇ ਸੋਰਸਸ ਦਾ ਪਾਣੀ ਟੈਸਟ ਹੁੰਦਾ ਔਰ ਰੈਗੂਲਰ ਸਪਲਾਈ ਨੂੰ ਥੋੜ੍ਹੀ ਦੇਰ ਲਈ ਬੰਦ ਕਰਕੇ ਉਹਦੀ ਉਹਨੂੰ ਸਾਰਾ ਚੈੱਕ ਕਰਕੇ ਇਨ ਦਾ ਮੀਨ ਟਾਈਮ ਉਹਨਾਂ ਨੂੰ ਅਸੀਂ ਜਿਹੜਾ ਪਾਣੀ ਵੀ ਆ, ਸੇਫ ਪਾਣੀ ਆ, ਉਹ ਟੈਂਕਰਸ ਦੇ ਥਰੂ ਸਪਲਾਈ ਕਰ ਰਹੇ ਹਾਂ। ਸੋ ਇਹ ਜਿਹੜੇ ਸਾਰੇ ਐਸ ਓ ਪੀਜ਼ ਆ, ਸਾਰੇ ਪੰਜਾਬ 'ਚ ਲਾਗੂ ਹੋਣ ਔਰ ਆਲਰੇਡੀ ਸਾਡੀ ਜਿਹੜੀ ਹੈਗੀ ਆ ਸਾਡੇ ਸਿਹਤ ਮਹਿਕਮੇ ਦੀ, Indian Medical Association, corporate hospitals, teaching medical institutes, ਉਹਨਾਂ ਦੀ ਅਸੀਂ ਪੂਰੇ ਪੰਜਾਬ ਦੇ ਲੈਵਲ 'ਤੇ ਜਿਹੜੀ ਹੈਗੀ ਆ ਉਹ ਪਲੈਨਿੰਗ ਕਰਕੇ ਕੋਲੈਬੋਰੇਸ਼ਨ ਕੀਤੀ ਆ, ਉਹਨੂੰ ਹੋਰ ਜ਼ਿਆਦਾ ਸਟਰੈਂਥਨ ਕਰਨਾ। ਔਰ ਮੈਂ ਲੋਕਾਂ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਅਸੀਂ ਕਿਸੇ ਕਿਸਮ ਦਾ ਵੀ ਕੋਈ ਤੁਹਾਨੂੰ ਜਿਹੜੀ ਹੈਗੀ ਆ ਮੈਡੀਕਲ ਫਰੰਟ ਦੇ ਉੱਤੇ ਕੋਈ ਦਿੱਕਤ ਨਹੀਂ ਆਉਣ ਦਿਆਂਗੇ। ਜਿਹੜੇ ਬੰਦੇ ਰੈਸਕਿਊ ਕਰਕੇ ਆ ਰਹੇ ਸੀ, ਉਹਨਾਂ ਨੂੰ ਵੀ ਅਸੀਂ ਮਰਹਮ ਪੱਟੀ ਕਰ ਰਹੇ ਸੀ, ਦਵਾਈਆਂ ਦੇ ਰਹੇ ਸੀ। ਔਰ ਕਈ ਜਗ੍ਹਾ 'ਤੇ ਜਿਵੇਂ ਹੁਣ ਵੀ ਮੈਂ ਲੋਹੀਆਂ 'ਚ ਜਾ ਕੇ ਆਇਆ, ਮੰਡਾਲਾ ਜਿਹੜਾ ਪਿੰਡ ਹੈਗਾ, ਉੱਥੇ ਜਿਹੜਾ ਵਰਸਟ ਅਫੈਕਟਡ ਸੀਗਾ, ਬਾਬਾ ਜੀ ਵੀ ਉੱਥੇ ਸੀਗੇ। ਉੱਥੇ ਸਾਡੀਆਂ ਮੈਡੀਕਲ ਟੀਮਾਂ ਜਿਹੜੀਆਂ ਢਾਣੀਆਂ ਹੈਗੀਆਂ ਜਾਂ ਪਿੰਡ ਜਿਹੜੇ ਘਿਰੇ ਹੋਏ ਆ, ਉਹਨਾਂ ਦਾ ਡੰਗਰ ਵੱਛਾ ਉਹ ਨਹੀਂ ਆਉਣਾ ਚਾਹੁੰਦੇ, ਤੇ ਉਹਨਾਂ ਨੂੰ ਮੈਡੀਕਲ ਟੀਮਾਂ ਕਿਸ਼ਤੀਆਂ ਵਿੱਚ ਆ ਕੇ ਉੱਥੇ ਵੀ ਮੈਡੀਕਲ ਏਡ ਅਸੀਂ ਉੱਥੇ ਤੱਕ ਵੀ ਪਹੁੰਚਾ ਰਹੇ ਹਾਂ। ਸੋ ਇਹ ਸਾਰੀ ਜਿਹੜੀ ਕੋਆਰਡੀਨੇਸ਼ਨ ਹੈ, ਇਹ ਇਹ ਅਸੀਂ ਮਤਲਬ ਕਰ ਰਹੇ ਹਾਂ। ਔਰ ਦੂਜਾ ਸਾਡਾ ਜਿਹੜਾ ਹੈਗਾ ਕਿ ਸਾਡੇ ਜਿਸ ਤਰ੍ਹਾਂ ਹੁਣ ਇੱਥੇ ਸਾਡੇ ਚੁਣੇ ਹੋਏ ਲੋਕਾਂ ਦੇ ਪ੍ਰਤੀਨਿਧੀ ਹੋ ਗਏ, ਅਸੀਂ ਤਿੰਨੇ ਹੋ ਗਏ ਐਮ ਐਲ ਏ ਔਰ ਡਿਪਟੀ ਕਮਿਸ਼ਨਰ ਹੋ ਗਏ, ਐਸ ਐਸ ਪੀ ਹੋ ਗਏ, ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਹੋ ਗਏ, ਸਾਡੇ ਸਿਵਲ ਸਰਜਨ ਹੋ ਗਏ, ਕਿਉਂਕਿ ਅਸੀਂ ਦਵਾਈ ਤਾਂ ਅਸੀਂ ਜੇ ਬੰਦਾ ਬਿਮਾਰ ਹੋ ਜਾਏਗਾ ਦੇ ਦਾਂਗੇ, ਬਟ ਜਿਹੜੀ ਬੇਸਿਕ ਮੈਡੀਸਨ ਹੈ ਉਹ ਪਾਣੀ ਹੈ, ਸਾਫ਼ ਪਾਣੀ ਹੈ ਔਰ ਜਿਹੜਾ ਆਪਾਂ ਜਿਹਨੂੰ ਆਪਾਂ ਭੋਜਨ ਕਹਿ ਲਈਏ, ਭੋਜਨ ਹੈ। ਇਹ ਦੋ ਚੀਜ਼ਾਂ, ਜੇ ਇਹ ਦੋਨੋਂ ਹੀ ਸਹੀ ਆ, ਜੇ ਪਾਣੀ ਠੀਕ ਦੇਤਾ ਆਪਾਂ ਲੋਕਾਂ ਨੂੰ ਪੀਣ ਲਈ, ਚਾਹੇ ਅਸੀਂ ਕਲੋਰੀਨ ਦੀ ਗੋਲੀ ਦੇਈਏ ਜਾਂ ਬੋਟਲ ਵਾਟਰ ਸਪਲਾਈ ਕਰ ਲਈਏ, ਤੇ ਅਸੀਂ ਕੰਮ ਕਰਤਾ ਤਾਂ ਪੰਜਾਹ ਪਰਸੈਂਟ ਬਿਮਾਰੀਆਂ ਤੁਹਾਡੀਆਂ ਹੋਣਗੀਆਂ ਹੀ ਨਹੀਂ। ਮਤਲਬ ਜੇ ਅਸੀਂ ਉਹਨਾਂ ਨੂੰ ਥੋੜ੍ਹਾ ਜਿਹਾ ਹੋਰ ਅੱਗੇ ਜਾ ਕੇ ਖਾਣਾ ਵੀ ਠੀਕ ਦੇ ਦਈਏ, ਪਝੱਤਰ ਪਰਸੈਂਟ ਬਿਮਾਰੀਆਂ ਤੋਂ ਬਚ ਸਕਦੇ ਹਾਂ ਅਸੀਂ। ਜਿਵੇਂ ਅਸੀਂ ਮੋਸਕੀਟੋ ਰਿਪੈਲੈਂਟਸ, ਫਿਊਮੀਗੇਸ਼ਨ ਕਰ ਰਹੇ ਹਾਂ, ਉਹਦੇ ਵਾਸਤੇ ਜਿਹੜੀ ਡਿਪਾਰਟਮੈਂਟਲ ਕੋਆਰਡੀਨੇਸ਼ਨ ਹੈ, ਜਿਵੇਂ ਪਹਿਲਾਂ ਮੈਂ ਐਨ ਜੀ ਓਜ਼ ਔਰ ਦੂਜੇ ਸੰਸਥਾਵਾਂ ਦੇ ਨਾਲ, ਮੈਡੀਕਲ ਸੰਸਥਾਵਾਂ ਦੇ ਨਾਲ ਕੋਆਰਡੀਨੇਸ਼ਨ ਦੀ ਗੱਲ ਕੀਤੀ ਆ। ਜਦੋਂ ਸਿਵਲ ਸਰਜਨ, ਸਾਰਾ ਜ਼ਿਲ੍ਹੇ ਦਾ ਪ੍ਰਸ਼ਾਸਨ ਮਿਲ ਕੇ ਕੋਆਰਡੀਨੇਸ਼ਨ 'ਚ ਕੰਮ ਕਰੇਗਾ, ਕਿਸੇ ਨੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਉਹਦੀ ਗਾਰਬੇਜ ਲਿਫਟਿੰਗ ਔਰ ਜਿਹੜੀ ਰੀਸਟੋਰੇਸ਼ਨ ਆਫ ਸਰਵਿਸਿਜ਼, ਚਾਹੇ ਬਿਜਲੀ, ਪਾਣੀ, ਮੇਰਾ ਖਿਆਲ ਪੰਜਾਬ ਦੇ ਵਿੱਚ ਨੜਿਨਵੇਂ ਪਰਸੈਂਟ ਹੋ ਚੁੱਕਿਆ। ਉੱਥੇ ਤਿੰਨ ਚਾਰ ਢਾਣੀਆਂ ਰਹਿੰਦੀਆਂ ਹੈਗੀਆਂ। ਇਸੇ ਤਰ੍ਹਾਂ ਪਟਿਆਲੇ 'ਚ ਸਾਡੇ ਇੱਕ ਕਾਲੋਨੀ ਰਹਿ ਗਈ, ਇੱਕ ਜਾਂ ਦੋ ਕਾਲੋਨੀ, ਉਹ ਅੱਜ ਸ਼ਾਮ ਤੱਕ ਹੋ ਜਾਏਗੀ ਸਾਰੀ ਰੀਸਟੋਰੇਸ਼ਨ ਆਫ ਸਰਵਿਸਿਜ਼, ਜਿਹਦੇ 'ਚ ਬਿਜਲੀ, ਪਾਣੀ ਆ ਗਿਆ ਉਚੇਚੇ ਤੌਰ ਦੇ ਉੱਤੇ ਔਰ ਗਾਰਬੇਜ ਕਲੀਅਰ ਹੋ ਜਾਏ ਸਾਰਾ, ਜਿਹੜੇ ਡੈਡ ਐਨੀਮਲਸ ਆ ਗਏ ਉਹ ਡਿਸਪੋਜ਼ ਆਫ ਹੋ ਜਾਣ। ਸੋ ਇਹ ਜਿਹੜਾ ਸਾਰਾ ਇੱਕ ਕੋਆਰਡੀਨੇਟਡ ਐਫਰਟ ਹੈ, ਇਹ ਸਾਡੇ ਜਿਵੇਂ ਮੁੱਖ ਮੰਤਰੀ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਉਹਨੂੰ ਸਾਰੀ ਅਸੀਂ ਕੋਆਰਡੀਨੇਸ਼ਨ ਵੀ ਕਰ ਰਹੇ ਹਾਂ। ਔਰ ਸਾਨੂੰ ਮੀਡੀਆ ਦਾ ਵੀ ਬੜਾ ਪੋਜ਼ੀਟਿਵ ਰਿਹਾ ਹੈਗਾ, ਕਿਉਂਕਿ ਅਫਵਾਹਾਂ ਬਹੁਤ ਫੈਲਦੀਆਂ ਸੀ ਪਟਿਆਲੇ 'ਚ। ਸਾਡੇ ਜਿਵੇਂ ਕਹਿੰਦੇ ਸੀਗੇ ਜੀ ਨਦੀ ਦਾ ਬੰਨ੍ਹ ਤੋੜ ਦੇਣਗੇ, ਕਿਸੇ ਨੇ ਕਹਿ ਦਿੱਤਾ, ਕਿਸੇ ਨੇ ਹੋਰ ਅਫਵਾਹ ਫੈਲਾ ਦਿੱਤੀ। ਉਹਦੇ 'ਚ ਮੀਡੀਆ ਦਾ ਵੀ ਕਾਫੀ ਜਗ੍ਹਾ 'ਤੇ ਰੋਲ ਜਿਹੜਾ ਬਹੁਤ ਕੰਸਟਰਕਟਿਵ ਰਿਹਾ ਕਿ ਉਹਨਾਂ ਨੇ ਉਹਨੂੰ ਡਿਸਪੈਲ ਕੀਤਾ ਹੈਗਾ ਔਰ ਜਿਹੜੀ ਔਥੈਂਟਿਕ ਇਨਫੋਰਮੇਸ਼ਨ ਹੈ ਉਹ ਲੋਕਾਂ ਤੱਕ ਪਹੁੰਚੇ।
ਸੋ ਉਹਦੇ ਵਾਸਤੇ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਇਸੇ ਤਰ੍ਹਾਂ ਅਸੀਂ ਜਿਹੜੀ ਕੋਆਰਡੀਨੇਸ਼ਨ ਸਾਡੇ ਮੁੱਖ ਮੰਤਰੀ ਸਾਹਿਬ, ਉਹ ਅਸੀਂ ਇੱਕ ਬਹੁਤ ਵ- ਵੱਡਾ ਜਿਹੜਾ ਸਾਡੇ ਮੁੱਖ ਮੰਤਰੀ ਸਾਹਿਬ ਇੱਕ ਰੀਹੈਬਿਲਿਟੇਸ਼ਨ ਪੈਕੇਜ, ਕਿਉਂਕਿ ਜਿਹੜੇ ਬੰਦੇ ਮੇਰੇ ਕੋਲੋਂ ਅੱਖਾਂ ਦੇ ਕੈਂਪ ਲਵਾਉਂਦੇ ਸੀ, ਜਿਹੜੇ ਬੰਦੇ ਬੱਚਿਆਂ ਨੂੰ ਕਿਤਾਬਾਂ ਦਿੰਦੇ ਸੀ, ਗਰੀਬ ਯੂਨੀਫਾਰਮ ਦਿੰਦੇ ਸੀ, ਗਰੀਬਾਂ ਨੂੰ ਰਾਸ਼ਨ ਵੰਡਦੇ ਹੁੰਦੇ ਸੀ, ਮਤਲਬ ਇੱਕਦਮ ਇਹੋ ਜਿਹਾ ਹੋ ਗਿਆ ਕਿ ਉਹ ਕੋਠੀਆਂ ਵੀ ਉਹਨਾਂ ਦਾ, ਮਤਲਬ ਕੋਠੀ ਦੇ ਵਿੱਚ ਨਾ ਰਸੋਈ 'ਚ ਕੁਛ ਬਚਿਆ ਜੇ, ਨਾ ਬੈੱਡਰੂਮ 'ਚ ਬਚਿਆ, ਨਾ ਡਰਾਇੰਗ ਰੂਮ 'ਚ, ਨਾ ਗੱਡੀ ਬਚੀ। ਉਹ ਵਿਚਾਰੇ ਖੜ੍ਹੇ ਦੇਖ ਰਹੇ ਸੀ ਵੀ ਕੋਈ ਆਵੇ ਤਾਂ ਸਾਨੂੰ ਪਾਣੀ ਦੀ ਬੋਤਲ ਦੇ ਦੇ। ਉਹਨਾਂ ਬੜਾ ਮਨ ਭਰਦਾ ਸੀ ਦੇਖ ਕੇ ਉਹਨਾਂ ਨੂੰ, ਔਰ ਉਹ ਲੈਣ ਲੱਗੇ ਵੀ ਝਿਜਕਦੇ ਸੀ ਉਹ ਮਤਲਬ। ਅਤੇ ਉਹਨਾਂ ਉਹਨਾਂ ਦਾ ਜੋ ਵੀ ਸੀ, ਚਾਹੇ ਛੋਟਾ ਦੁਕਾਨਦਾਰ ਹੈ, ਛੋਟਾ ਬਿਜ਼ਨਸਮੈਨ ਹੈ, ਕਿਰਾਏਦਾਰ, ਜਿਹੜਾ ਕੋਈ ਆਪਣਾ ਰੇਹੜੀ ਵਾਲਾ, ਫੜੀ ਵਾਲਾ, ਉਹ ਬਿਲਕੁਲ ਸਾਰੇ ਸੜਕ 'ਤੇ ਆ ਗਏ, ਜਿਹੜੇ ਬੰਦੇ ਚੰਗੇ ਭਲੇ ਸੀ, ਜਿਹੜੇ ਚੰਗੇ ਰੋਟੀ ਖਾਂਦੇ ਸੀ। ਸੋ ਉਹਨਾਂ ਦਾ ਦੁਬਾਰਾ ਕੰਮ ਸ਼ੁਰੂ ਕਰਾਉਣਾ, ਉਹਦੇ 'ਚ I M A ਨੇ ਸਾਨੂੰ ਮੈਡੀਕਲ ਟੀਮਾਂ ਵੀ ਦਿੱਤੀਆਂ ਪਟਿਆਲੇ ਨੇ, ਔਰ ਉਹਨਾਂ ਨੇ ਦਵਾਈਆਂ, ਮੈਡੀਕਲ ਸਟਾਫ ਵੀ ਦਿੱਤਾ। ਨਾਲ ਉਹਨਾਂ ਨੇ ਇੱਕ ਗੱਲ ਹੋਰ ਕੀਤੀ, ਉਹਨਾਂ ਨੇ ਕਿਹਾ ਜੀ ਇਹ ਪੰਜ ਲੱਖ ਦਾ ਚੈੱਕ ਜਿਹੜਾ ਹੈਗਾ ਸੀ ਸੀ ਐਮ ਰਿਲੀਫ ਫੰਡ ਲਈ, ਤਾਂ ਕਿ ਘੱਟੋ ਘੱਟ ਪੰਜ ਬੰਦਿਆਂ ਦੀ ਜਿਹੜੀ ਜ਼ਿੰਦਗੀ ਆ ਉਹ ਲੀਹ 'ਤੇ ਆ ਜਾਏ, ਉਹਦੇ ਵਾਸਤੇ ਕੰਟਰੀਬਿਊਸ਼ਨ ਹੈ ਸਾਡੀ। ਸੋ ਮੈਂ ਕਿਹਾ ਵੀ ਮੇਰਾ ਵੀ ਫਰਜ਼ ਬਣਦਾ ਇੱਕ, ਮੈਂ ਕਿਹਾ ਮੈਂ ਵੀ ਆਪਣੀ ਇੱਕ ਮਹੀਨੇ ਦੀ ਤਨਖਾਹ ਦੇਣਾ, ਇੱਕ ਬੰਦਾ ਹੋਰ ਐਡ ਹੋ ਜਾਏਗਾ। ਸੋ ਹੁਣ ਤੱਕ ਪੱਚੀ ਤੀਹ ਬੰਦੇ ਜਿਹੜੇ ਹੈਗੇ ਉਹਦੇ 'ਚ ਆਪਣਾ ਕੰਟਰੀਬਿਊਟ ਕਰ ਚੁੱਕੇ ਆ। ਇਹਦੇ ਵਾਸਤੇ ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਸਾਡੇ ਜਿਹੜੇ ਸਮਰੱਥ ਬੰਦੇ ਆ, ਜਿਹੜਾ ਕੋਈ ਇੱਕ ਬੰਦੇ ਵਾਸਤੇ, ਦੋ ਵਾਸਤੇ, ਤਿੰਨ ਵਾਸਤੇ, ਚਾਰ ਵਾਸਤੇ, ਇਹ ਵੀ ਅੱਛੀ ਗੱਲ ਹੈ, ਕਿਉਂਕਿ ਜਿਹੜਾ ਵੀ ਪੈਸਾ ਸੀ ਐਮ ਰਿਲੀਫ ਫੰਡ 'ਚ ਆਊਗਾ, ਉਹ ਇੱਕ ਇੱਕ ਪੈਸਾ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਰੀਬਿਲਡ ਕਰਨ ਲਈ ਯੂਜ਼ ਕੀਤਾ ਜਾਏਗਾ। ਸੋ ਇਹ ਪਰਪਸ ਹੈ ਜੀ। ਹੁਣ ਇੱਥੋਂ ਮੈਂ ਆਲਰੇਡੀ ਮੈਂ ਜਲੰਧਰ ਤੋਂ ਸ਼ੁਰੂ ਕੀਤਾ ਸੀ, ਲੋਹੀਆਂ ਤੋਂ, ਔਰ ਹੁਣ ਮੈਂ ਤੁਹਾਡੇ ਆਪਣਾ ਜਿਹੜਾ ਫਿਰੋਜ਼ਪੁਰ ਕਰਕੇ ਆਇਆ, ਫਰੀਦਕੋਟ, ਫਿਰ ਮਾਨਸੇ ਔਰ ਫਿਰ ਸੰਗਰੂਰ ਨੂੰ ਉਸ ਤੋਂ ਅੱਗੇ ਜਿਹੜਾ ਮੇਰਾ ਇਹ ਨੌਨ ਸਟਾਪ ਮੇਰਾ ਦੌਰਾ ਇਸ ਤਰ੍ਹਾਂ ਚੱਲਦਾ ਰਹੇਗਾ। ਔਰ ਅਸੀਂ ਸਾਰੀਆਂ ਜਿੰਨੀਆਂ ਸਾਡੀਆਂ ਮੈਡੀਕਲ ਇੰਸਟੀਚਿਊਟ ਅਸੀਂ ਮਿਲ ਕੇ ਅਸੀਂ ਆਈ ਸ਼ੋਰ ਵੰਸ ਅਗੇਨ ਲੋਕਾਂ ਨੂੰ ਕਿ ਅਸੀਂ ਕਿਸੇ ਕਿਸਮ ਦਾ ਕੋਈ ਮੇਜਰ ਐਪੀਡੈਮਿਕ
ਸਰ, ਜੋ ਲੋਕ ਹੜ੍ਹ ਪੀੜਿਤ ਨੇ, ਉਹਨਾਂ ਲਈ ਕੋਈ ਟੋਲ ਫ੍ਰੀ ਨੰਬਰ ਜਾਂ ਕੋਈ ਮੈਡੀਕਲ, ਅਗਰ ਉਹ, ਅ, ਕਿਸੇ ਨੂੰ ਸੰਪਰਕ ਕਰਨਾ ਚਾਹਣ, ਅਗਰ ਕੋਈ ਡਿਸੀਜ਼ ਹੈਗੀ ਹੈ?
ਉਹ ਆਲਰੇਡੀ ਹਰ ਇੱਕ ਜ਼ਿਲ੍ਹਾ ਪ੍ਰਸ਼ਾਸਨ ਅਸੀਂ ਨਾ ਡਿਸਟ੍ਰਿਕਟ ਲੈਵਲ 'ਤੇ ਕਰਤਾ ਜੀ। ਹੁਣ ਸਟੇਟ ਲੈਵਲ 'ਤੇ ਇੱਕ ਤਾਂ ਉਹਦੀ ਸਾਰੀ ਜਿਹੜੀ ਰਿਡਰੈਸਲ ਹੈਗੀ ਆ ਉਹ ਡਿਸਟ੍ਰਿਕਟ ਲੈਵਲ 'ਤੇ ਹੋਣੀ ਆ। ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਟੋਲ ਫ੍ਰੀ ਨੰਬਰ ਆ ਉਹ ਸਾਰੇ ਦੇ ਦਿੱਤੇ ਹੋਏ ਆ।
ਸਰ, ਤੁਸੀਂ ਨਾ
ਉਰੇ ਪਟਿਆਲੇ
ਸਰ, ਇੱਕ ਤੁਸੀਂ
ਇੱਕ ਅੱਜ ਆਰਡਰ ਕੀਤਾ ਜੀ, ਵੀਆਈਪੀ ਲਈ ਐਂਬੂਲੈਂਸ ਬੰਦ ਕੀਤੀਆਂ।
ਦੇ ਵਿੱਚ ਹਾਂਜੀ
ਇੱਕ ਸਿਵਲ ਸਰਜਨ ਤੁਸੀਂ ਡਾਇਰੈਕਸ਼ਨਾਂ ਦਿੱਤੀਆਂ ਵੀਆਈਪੀਜ਼
ਵੀਆਈਪੀ ਲਈ ਐਂਬੂਲੈਂਸ ਬੰਦ ਕੀਤੀਆਂ ਜਿਹੜੀਆਂ ਤੁਸੀਂ ਐਂਬੂਲੈਂਸ।
ਦੇਖੋ, ਮੈਂ ਜਾ ਰਿਹਾ ਸੀਗਾ ਜੀ, ਮੈਂ ਦੱਸਦਾ, ਮੈਂ ਜਾ ਰਿਹਾ ਸੀ ਅਤੇ ਮੇਰੇ ਪਿੱਛੇ ਐਂਬੂਲੈਂਸ ਆ ਰਹੀ ਸੀ ਅਤੇ ਮੈਨੂੰ ਲੱਗਿਆ ਵੀ ਇਹ ਠੀਕ ਨਹੀਂ ਹੈ ਮਤਲਬ ਨਾ ਜੀ ਐਂਬੂਲੈਂਸ ਦਾ।
ਦੇ ਨਾਲ ਐਮ।
ਮੈਂ ਕਿਹਾ ਵੀ ਸਿਵਾਏ ਮੁੱਖ ਮੰਤਰੀ ਦੇ ਉਹ ਪ੍ਰੋਟੋਕੋਲ ਆ ਜੀ ਐਂਡ ਗਵਰਨਰ ਜਾਂ ਜੇ ਪ੍ਰਧਾਨ ਮੰਤਰੀ ਆਉਂਦੇ ਆ, ਉਹਨਾਂ ਦਾ ਇੱਕ ਸਟ੍ਰਿਕਟ ਪ੍ਰੋਟੋਕੋਲ ਹੈ, ਉਹਨੂੰ ਛੱਡ ਕੇ ਜੇ ਮੈਂ ਕਿਤੇ ਜਾ ਰਿਹਾ ਮੈਨੂੰ ਐਂਬੂਲੈਂਸ ਦੀ ਲੋੜ ਨਹੀਂ ਹੈ ਜੀ। ਮੇਰੇ ਨਾਲੋਂ ਜ਼ਿਆਦਾ ਜਿਹੜਾ ਬੰਦਾ ਕੋਈ ਜਿਹਨੂੰ ਤੁਸੀਂ ਮਤਲਬ ਕਿਸ਼ਤੀ 'ਤੇ ਕੱਢ ਕੇ ਲੈ ਕੇ ਆਓ, ਉਹਨਾਂ ਨੂੰ ਐਂਬੂਲੈਂਸ ਚਾਹੀਦੀ ਹੈ, ਉਹਨਾਂ ਨੂੰ ਦਵਾਈਆਂ ਚਾਹੀਦੀਆਂ, ਉੱਥੇ ਭੇਜੋ ਉਹਨਾਂ ਨੂੰ। ਮਤਲਬ ਐਂਬੂਲੈਂਸ ਵੀ ਆਈ ਪੀ ਦੇ ਨਾਲ ਨਹੀਂ ਹੋਣੀ ਚਾਹੀਦੀ। ਸਾਡੇ ਕੋਲ ਸਾਡੇ ਨਾਲ ਦੋ ਤਿੰਨ ਗੱਡੀਆਂ ਹੈਗੀਆਂ ਜੀ, ਮਤਲਬ ਠੀਕ ਹੈ। ਅਤੇ ਮੈਨੂੰ ਲੱਗਿਆ ਵੀ ਇਹ ਬਿਹਤਰ ਹੈ, ਸੋ ਮੈਂ ਉਹ ਕਿਹਾ ਵੀ ਕਿਸੇ ਵੀ ਵੀ ਆਈ ਪੀ ਨੂੰ ਐਂਬੂਲੈਂਸ ਨਹੀਂ ਦੇਣੀ, ਕਿਉਂਕਿ ਮੇਰਾ ਮਹਿਕਮਾ ਹੈਗਾ, ਔਰ ਸਾਰਿਆਂ ਨੇ ਸਪੋਰਟ ਹੀ ਕੀਤਾ ਮੈਨੂੰ ਇਹਦੇ 'ਤੇ ਵੀ ambulance only for governor and chief minister Sahib and prime minister, ਬਾਕੀਆਂ ਨੂੰ ਕਿਸੇ ਨੂੰ ਐਂਬੂਲੈਂਸ ਨਾ ਦਿਓ, ਕਿਉਂਕਿ ਇਸ ਵੇਲੇ ਕ੍ਰਾਈਸਿਸ ਦਾ ਪੀਰੀਅਡ ਹੈ। ਮੈਂ ਤਾਂ ਅਸੀਂ ਤਾਂ ਇਹ ਕੀਤਾ ਹੈਗਾ ਜੀ, ਤੁਸੀਂ ਸਾਡੇ ਦੇਖੋ ਵੀ ਅਸੀਂ ਸਾਡੇ ਜਿੰਨੇ ਨਰਸਿੰਗ ਕਾਲਜ ਹੈ ਜੀ, ਜਿੰਨੇ ਡੈਂਟਲ ਕਾਲਜ ਹੈ, ਜਿੰਨੇ ਸਾਡੇ ਹੋਰ ਟੀਚਿੰਗ ਮੈਡੀਕਲ ਇੰਸਟੀਟਿਊਸ਼ਨ ਹੈ, ਮੈਡੀਕਲ ਕਾਲਜ, ਉਹ ਕਿਸੇ ਨੇ ਇੱਕ, ਕਿਸੇ ਨੇ ਤਿੰਨ ਐਂਬੂਲੈਂਸ ਦਿੱਤੀਆਂ ਨੇ। ਇੱਕ ਬੰਦਾ ਸਾਨੂੰ ਐਂਬੂਲੈਂਸ ਡੋਨੇਟ ਕਰ ਰਿਹਾ, ਕਿਸੇ ਮੰਤਰੀ ਦੇ ਪਿੱਛੇ ਤੁਰੀ ਜਾਵੇ ਟੂ ਟੂ ਕਰਕੇ, ਕੋਈ ਤੁਕ ਨਹੀਂ ਹੈ ਜੀ ਉਹਦੀ। ਮਤਲਬ ਮਤਲਬ ਮੈਨੂੰ ਲੱਗਦਾ ਕਿ I hope ਕਿ ਤੁਸੀਂ ਵੀ ਸਾਰੇ ਸਹਿਮਤ ਹੋ।
ਸਰ, ਕੇਂਦਰ ਵੱਲੋਂ ਕੋਈ ਉਮੀਦ ਹੋਵੇ ਏਡ ਦੀ ਮਿਲਣ ਦੀ?
ਦੇਖੋ, ਜਿਹੜੇ ਲੋਕਾਂ ਨੇ ਸਾਨੂੰ ਐਮ ਐਲ ਏ ਮੰਤਰੀ ਬਣਾਇਆ, ਮਾਨ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਲੋਕਾਂ ਨੇ ਹੀ ਜੁੜ ਕੇ ਇਹਨਾਂ ਨੂੰ ਕੇਂਦਰ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਬਣਾਏ ਆ, ਇਹਨਾਂ ਨੂੰ ਮੰਤਰੀ ਬਣਾਇਆ ਔਰ ਇਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ। ਉਹ ਵੀ ਲੋਕ ਆ। ਦਿੱਲੀ ਦੇ ਵਿੱਚ, ਹਰਿਆਣੇ ਦੇ ਵਿੱਚ, ਉਚੇਚੇ ਤੌਰ 'ਤੇ ਪੰਜਾਬ ਔਰ ਹਿਮਾਚਲ ਦੇ ਵਿੱਚ ਵਰਸਟ ਫਲੱਡਸ ਆ ਜੀ, ਉੱਤਰਾਖੰਡ 'ਚ ਵੀ ਹੋਇਆ। Not only ਅਸੀਂ ਏਡ ਦੀ ਗੱਲ ਕਰਦੇ ਹਾਂ ਜੀ, ਜਿਵੇਂ ਅਸੀਂ ਲੋਕਾਂ ਦੇ ਵਿੱਚ ਵੜੇ ਹੋਏ ਹਾਂ, ਸੋ ਅਸੀਂ ਉਮੀਦ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਵੀ ਇਹਨਾਂ ਦੇ ਹੜ੍ਹਾਂ ਦੇ ਵਿੱਚ ਤੁਰੇ ਫਿਰਨ ਜੀ, ਉਹ ਉਹਨਾਂ ਦੀ ਸਾਰੀ ਕੈਬਨਿਟ ਵੀ ਹੜ੍ਹ ਵਾਲੇ ਇਲਾਕਿਆਂ ਦੇ ਵਿੱਚ ਹੋਵੇ ਜੀ। ਮਤਲਬ ਜਿਵੇਂ ਆਪਾਂ ਪ੍ਰਚਾਰ ਕਰਨਾ ਕਿਸੇ ਚੀਜ਼ ਦਾ ਜੀ, ਆਪਾਂ ਸਾਰੇ ਮੰਤਰੀਆਂ ਨੂੰ ਕਹਿ ਦਿੰਦੇ ਆ ਜੀ, ਇਸ ਵੇਲੇ ਸਮੇਂ ਦੀ ਲੋੜ ਹੈ ਕਿ ਸਾਰੇ ਮੰਤਰੀ ਕੇਂਦਰ, ਚਾਹੇ ਸਟੇਟ ਦੇ ਆ ਚਾਹੇ ਕੇਂਦਰ ਦੇ ਆ, ਪ੍ਰਧਾਨ ਮੰਤਰੀ ਲੈਡ ਬਾਈ ਪ੍ਰਧਾਨ ਮੰਤਰੀ, ਜਿਵੇਂ ਸਾਡੇ ਮੁੱਖ ਮੰਤਰੀ ਲੀਡ ਕਰ ਰਿਹਾ, ਇਹ set an very healthy example. Area survey ਨਾਲ ਕੁਛ ਨਹੀਂ ਹੁੰਦਾ ਜੀ, ਲੋਕਾਂ ਦੇ ਵਿੱਚ ਜਾਓ। ਜੇ ਉਹ ਗਏ ਆ ਤਾਂ ਅਸੀਂ ਵੀ ਗਏ, ਪ੍ਰਸ਼ਾਸਨ ਵੀ ਗਿਆ, ਐਨ ਜੀ ਓਜ਼ ਵੀ ਗਏ, ਸਾਰੇ ਲੋਕਾਂ ਨੂੰ ਉਹਦੇ ਨਾਲ ਮਤਲਬ ਮਾਲੀ ਨੁਕਸਾਨ ਬਹੁਤ ਹੋਇਆ, ਲੇਕਿਨ ਜਾਨੀ ਨੁਕਸਾਨ ਘੱਟ ਹੋਇਆ। ਹੋਇਆ ਉਹ ਵੀ ਹੋਇਆ, ਲੇਕਿਨ ਘੱਟ ਹੋਇਆ, ਉਹ ਵੀ ਘੱਟ ਹੋਇਆ। ਅਤੇ ਅਸੀਂ ਅਸੀਂ ਉਮੀਦ ਕਰਦੇ ਹਾਂ ਜੀ।